ਇਹ ਕੈਨੇਡਾ ਦੇ ਨਾਲ trudeau ਸਾਹਿਬ ਦੇ ਨਾਲ ਜੁੜੀ ਹੋਈ ਹੈ ਤੇ trudeau ਸਾਹਿਬ ਨੂੰ ਵੀ ਕਹਿੰਦੇ ਝਟਕਾ ਜਿਹਾ ਲੱਗਿਆ ਹੋਇਆ ਹੈ, ਹਾਲਾਤ ਉਹਨਾਂ ਦੇ ਵੀ ਬਹੁਤੇ ਠੀਕ ਨਹੀਂ ਹੈਗੇ। ਕੀ ਚੱਕਰ ਪੈ ਗਿਆ ਉਹਨਾਂ ਨੂੰ? ਕਿਹਨੇ ਉਹਨਾਂ ਤੋਂ ਵਾਪਸੀ ਲੈ ਲਈ ਹੈ ਆਪਣੀ ਸਹਿਮਤੀ?
ਦੇਖੋ, ਜਿਹੜੇ jagmeet singh ਹੈ ਨਾ, jagmeet singh ਇੱਕ ਵੱਖਰੀ ਕਿਸਮ ਦੀ ਰਾਜਨੀਤੀ ਕਰਦੇ ਆ। trudeau ਨੂੰ ਮਜਬੂਰੀ ਚੋਂ ਕਰਨੀ ਪਈ, ਇਹ ਕੈਨੇਡੀਅਨ ਲੋਕ ਜਾਣਦੇ ਆ।
ਜੀ। ਹੂੰ ਹੂੰ
ਦੋਵੇਂ ਚੱਲਦੇ ਆਏ, ਦੋਵੇਂ ਚੱਲਦੇ ਆਏ। ਹੁਣ ਜਦੋਂ ਹਾਲਾਤ ਵੱਸੋਂ ਬਾਹਰ ਹੋ ਜਾਂਦੇ ਆ ਨਾ, ਤਾਂ ਫਿਰ ਜਿਹੜਾ ਸਿਆਣਾ ਅਲਾਈਡ ਹੁੰਦਾ ਨਾ, ਉਹ ਕਹਿੰਦਾ ਕਿ ਪਹਿਲਾਂ ਆਪਣੇ ਆਪ ਨੂੰ ਬਚਾ ਲਓ, ਇਹਨੇ ਹੁਣ ਘਾਟੇ 'ਚ ਜਾਣਾ, ਆਪਣੇ ਆਪ ਨੂੰ ਸੇਫ ਸਾਈਡ ਰੱਖੋ ਕਿ ਭਾਈ ਅਸੀਂ ਇਹ ਇਹ ਨਹੀਂ ਇਸ ਬੰਦਾ ਬਣ ਸਕਦਾ, ਅਸੀਂ ਤੇ ਇਹਦਾ ਖਹਿੜਾ ਛੱਡਿਆ।
ਹੂੰ ਬਸ ਡੁੱਬਦੀ ਬੇੜੀ, ਬਸ ਡੁੱਬਦੀ ਬੇੜੀ 'ਚ ਉਤਰ ਜਾਓ ਡੁੱਬਣ ਤੋਂ ਪਹਿਲਾਂ ਪਹਿਲਾਂ ਹੈ।
ਬਿਲਕੁਲ ਬਿਲਕੁਲ। ਉਹ ਜਦੋਂ ਕੋਈ ਬੰਦਾ ਥੋੜਾ ਜਿਹਾ ਖਰਾਬੀਆਂ ਜ਼ਿਆਦਾ ਹੀ ਕਰਦਾ ਨਾ, ਤਾਂ ਸਭ ਤੋਂ ਪਹਿਲਾਂ ਉਹਦੇ ਘਰ ਦੇ ਹੀ ਕਹਿ ਦਿੰਦੇ ਕਿ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਜੀ
ਗੱਲ ਇਹ ਆ ਕਿ ਹੁਣ ਉੱਥੇ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਸਭ ਕਿ trudeau ਦੇ ਖਿਲਾਫ ਉੱਥੋਂ ਦੇ ਜਿਹੜੇ ਪੁਰਾਣੇ ਲੋਕ ਨੇ ਜਾਂ ਉਧਰ ਦੇ ਜੰਪਲ ਨੇ, ਬਹੁਤ ਗੁੱਸੇ 'ਚ ਨੇ ਸਭ, ਬਹੁਤ ਗੁੱਸੇ 'ਚ ਨੇ।
ਜੀ ਬਿਲਕੁਲ।
ਤਾਂ ਇਹਨਾਂ ਨੂੰ ਪਤਾ ਹੈ jagmeet singh ਹੋਰਾਂ ਨੂੰ ਕਿ ਜੇ ਅਸੀਂ ਹੁਣ ਜੁਦਾ ਨਾ ਹੋਏ ਤਾਂ ਉਹ ਗੁੱਸੇ ਦੇ ਹਿੱਸੇਦਾਰ ਅਸੀਂ ਵੀ ਬਣਾਂਗੇ।
ਹੂੰ ਬਿਲਕੁਲ।
ਉਹ ਆਪਦਾ ਵੇਲੇ ਨਾਲ ਬਾਈ ਨਿਕਲ ਤੁਰੇ। ਵੈਸੇ ਤੇ ਸ਼ਾਇਦ ਜੂਨ ਪੱਚੀ ਤੱਕ ਸੀਗਾ ਇਹਨਾਂ ਦਾ, ਪਰ ਉਹਨਾਂ ਨੇ ਪਹਿਲਾਂ ਹੀ ਜਿਹੜਾ ਸੀਗਾ ਇਹਨਾਂ ਦਾ ਆਪਦਾ ਕਰਾਰ ਉਹ ਬਾਈ ਤੋੜਤਾ।
ਜੀ ਹਾਂ ਬਿਲਕੁਲ। ਜੀ।
ਹਾਲਾਂਕਿ ਉਹ ਸਰਕਾਰ ਡਿੱਗੇਗੀ ਕਿ ਨਹੀਂ ਡਿੱਗੇਗੀ ਇਹਦੇ ਬਾਰੇ ਮੈਨੂੰ ਨਹੀਂ ਪਤਾ, ਹੋ ਸਕਦਾ ਕਿਉਂਕਿ ਉੱਥੇ ਹੁਣ ਸਿਆਸਤ ਕੈਨੇਡਾ ਦੀ ਬਦਲਵਾਂ ਰੂਪ ਜਿਹੜਾ ਦਿਖਾ ਰਹੀ ਉਹ ਤਕਰੀਬਨ ਤਕਰੀਬਨ ਹੁਣ ਆਪਣੇ ਵਰਗਾ ਹੀ ਆ।
ਹੂੰ
ਮਤਲਬ ਧਰਮ ਵੀ ਉਹਦੇ ਵਿੱਚ ਕਿਤੇ ਨਾ ਕਿਤੇ ਕੰਮ ਕਰਦਾ ਹੈ, ਵੋਟ ਬੈਂਕ ਵੀ ਕਿਤੇ ਨਾ ਕਿਤੇ ਕੰਮ ਕਰਦਾ ਹੈ, ਠੀਕ ਹੈ ਨਾ ਜੀ।
ਜੀ। ਹੂੰ ਬਿਲਕੁਲ।
ਬਥੇਰੀਆਂ ਲੁੱਚ ਗੜੁੱਚੀਆਂ ਉੱਥੇ ਆ ਗਈਆਂ ਨੇ, ਆ ਗਈਆਂ ਜਾਂ ਉਹਨਾਂ ਨੇ ਸਿੱਖ ਸਿਖਾ ਲਈਆਂ।
ਸਿੱਖ ਸਿਖਾ ਲਈਆਂ ਜੀ।
ਤਾਂ trudeau ਉਹਨੂੰ ਇਹ ਸੀਗਾ ਕਿ ਕੰਮ ਚੱਲੀ ਜਾਂਦਾ ਚੱਲੀ ਜਾਂਦਾ, ਪਰ ਇਸ ਵੇਲੇ ਉਹਦੀ ਪੋਜੀਸ਼ਨ ਬਹੁਤ ਕਮਜ਼ੋਰ ਹੈ। ਹੋ ਸਕਦਾ ਕਿ trudeau ਸਾਹਿਬ, ਕਿਉਂਕਿ ਅੱਠ ਨੌ ਦਾ ਹੀ ਜੁਗਾੜ ਕਰਨਾ, ਕੋਈ ਜ਼ਿਆਦਾ ਨਹੀਂ, ਜੇ ਮੈਂ ਗਲਤ ਨਹੀਂ ਆਦਾ, ਨੌ ਕੋ ਚਾਹੀਦੇ ਆ, ਉਹ ਵੀ ਜਾਏਗਾ ਸਰਕਾਰ।
ਜੀ। ਹੂੰ
ਉਹ ਉਹਨਾਂ ਨੇ ਕਹਿ ਦਿੱਤਾ ਨਹੀਂ ਨਹੀਂ, ਉਹ ਕਹਿੰਦੇ ਜੀ ਅਸੀਂ ਨਾ ਮਤਲਬ ਕਿ ਜੀ ਦੇਖੋ ਜੀ ਵਾਤਾਵਰਣ ਤੇ ਬੜਾ ਵਧੀਆ ਕੰਮ ਕਰ ਰਹੇ ਹਾਂ, ਜੋ ਕਲਾਈਮੇਟ ਚੇਂਜ ਆ ਇਹਦੇ ਤੇ ਕੰਮ ਕਰ ਰਹੇ ਹਾਂ ਉਹਦੇ ਤੇ, ਪਰ ਉੱਥੇ ਨਾ ਜੋ ਸਿਹਤ ਸਹੂਲਤਾਂ ਦੀ ਹਾਲਤ ਆ, ਜੋ ਘਰਾਂ ਦੀ, ਜੋ ਜੌਬਾਂ ਦੀ ਆ, ਉਹ ਤੁਹਾਨੂੰ ਉੱਧਰਲਾ ਬੰਦਾ ਹੀ ਦੱਸ ਸਕਦਾ।
ਹੂੰ ਦੱਸ ਸਕਦਾ ਬਿਲਕੁਲ।
ਬਹੁਤ ਬਹੁਤ ਉੱਥੇ ਵੀ ਕੰਮ ਜਿਹੜਾ ਔਖਾ ਹੋਇਆ ਪਿਆ। ਸੋ ਇਸ ਕਰਕੇ ਸਭ ਹੁਣ ਇਹ ਕਹਾਣੀ ਆ ਕਿ trudeau ਬਾਰੇ ਆਪਾਂ ਇੰਨਾ ਹੀ ਕਹਿ ਸਕਦੇ ਹਾਂ ਕਿ ਦੁਬਾਰਾ ਸੱਤਾ 'ਚ ਮਤਲਬ ਕਿ ਰਹਿਣਾ ਜਾਂ ਵਾਪਸ ਆਉਣਾ ਬਹੁਤ ਔਖਾ ਹੈ।
ਆਉਣਾ ਆਉਣਾ ਜੀ ਮੁਸ਼ਕਲ ਹੈ, ਮੁਸ਼ਕਲ ਬਿਲਕੁਲ।
ਕੰਜ਼ਰਵੇਟਿਵ ਚੰਗੀ ਚੜ੍ਹਾਈ 'ਚ ਆ, ਬਾਕੀ ਜਿਹੜੇ ਐਨ ਡੀ ਪੀ ਵਾਲੇ ਆ jagmeet singh ਹੋਰੀ, ਤਾਂ ਇਹ ਵੀ ਸੰਭਲ ਗਏ ਆ ਬਿਜਲੀ ਨਾਲ।
ਹੂੰ ਜੀ।
ਸੋ ਇਸ ਕਰਕੇ ਅਗਾਂਹ ਵਾਲਾ ਜਿਹੜਾ ਇਲੈਕਸ਼ਨ, ਇਹਨਾਂ ਦਾ ਇਲੈਕਸ਼ਨ ਆਉਣਾ ਸ਼ਾਇਦ ਪੰਜੀ ਚ, ਤੇ ਉਦੋਂ ਤੱਕ trudeau ਬਾਰੇ ਮੈਂ ਨਹੀਂ ਕਹਿ ਸਕਦਾ ਕਿ ਉਹ ਹੁਣ ਗੱਲ ਹੈ ਨਹੀਂ ਗੀ, ਪਹਿਲਾਂ ਵਾਲੀ ਗੱਲ ਨਾ ਰਹੀ, ਤਾਂ ਮੁਸ਼ਕਲ ਚ ਨੇ trudeau ਸਾਹਿਬ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਬਲਵਿੰਦਰ ਜੀ ਵੀ ਕਹਿ ਰਹੇ ਆ ਕਿ trudeau ਸਾਹਿਬ ਨਹੀਂ ਜਿੱਤਦੇ ਕਹਿੰਦੇ ਇਸ ਵਾਰੀ। ਭਾਈ ਉਹ ਜਿਵੇਂ ਮਾਨ ਸਾਹਿਬ ਵਾਲੀ ਗੱਲ ਹੀ ਆ, ਮੌਕੇ ਤਾਂ ਹਰੇਕ ਕੋਲੇ ਹੁੰਦੇ ਆ, ਸਾਂਭ ਸਕਦੇ ਆ ਤਾਂ ਸਾਂਭ ਲੈਣਾ, ਜੇ ਪੱਚੀ ਆਉਣਾ ਹੈ।
ਸਾਂਭ ਸਕਦੇ ਜੀ।
ਗੁਰਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਧਾਲੀਵਾਲ ਸਾਹਿਬ, ਮਿੰਟੂ ਭਾਜੀ ਤੁਸੀਂ ਦਿਨੋਂ ਦਿਨ ਪਤਲੇ ਹੀ ਹੁੰਦੇ ਜਾ ਰਹੇ ਹੋ। ਔਰ ਥੱਲੇ ਇੱਕ ਕਮੈਂਟ ਮੈਂ ਹੋਰ ਵੀ ਪੜ੍ਹਿਆ ਸੀ, ਕਹਿੰਦੇ ਭਾਜੀ ਪਤਾ ਨਹੀਂ ਤੁਸੀਂ ਕੀ ਚੀਜ਼ ਹੋ, ਤੁਹਾਡੀ ਤੋੜ ਲੱਗਦੀ ਹੈ।
ਅੱਛਾ ਜੀ,
ਕਹਿੰਦੇ ਮੈਂ ਆਫਲਾਈਨ ਵੀ ਤੁਹਾਡੇ ਪ੍ਰੋਗਰਾਮ ਦੇਖਦਾ ਰਹਿੰਦਾ।
ਨਹੀਂ ਨਹੀਂ ਨਹੀਂ, ਪਿਆਰ ਆ ਜੀ, ਤੋੜ ਕਾਹਦੀ ਲੱਗਦੀ ਹੈ, ਮਤਲਬ ਕਿ ਨਾ ਕਿਰਪਾ ਹੁੰਦੀ ਹੈ। ਬਸ ਇਹੀ ਹੈ ਕਿ ਬਈ ਜਿੱਥੇ ਉੱਦਾਂ ਵੀ ਸਰਕਲ 'ਚ ਵੀ ਹੈ ਜਿੱਥੇ, ਤਾਂ ਬਸ ਸਮਝ ਲਓ ਕਿ ਐਂ ਹੀ ਆ ਯਾਰ, ਜਿਹਦੇ ਨਾਲ ਕਰੀਦਾ ਦਿਲੋਂ ਕਰੀਦਾ, ਤਾਂ ਜਦੋਂ ਜੋ ਵੀ ਕਰੀਦਾ ਦਿਲੋਂ ਕਰੀਦਾ, ਤਾਂ ਜਦੋਂ ਕਰੀਦਾ ਫਿਰ ਉਹ ਤੁਹਾਨੂੰ ਪਤਾ ਹੀ ਹੈ ਕਿ ਬੰਦਾ ਠੀਕ ਠੀਕ ਦਿਸ਼ਾ 'ਚ ਚਲੇ ਜਾਂਦਾ ਸਭ।
ਜੀ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਤੂਰ ਸਾਹਿਬ ਦੱਸ ਰਹੇ trudeau ਨੂੰ jagmeet singh ਦੀ ਸਪੋਰਟ ਮਿਲੀ ਸੀ ਕਹਿੰਦੇ ਸਰਕਾਰ ਚਲਾਉਣ ਲਈ, ਪੰਜਾਬੀਆਂ ਦੀ ਪਹਿਲੀ ਪਸੰਦ ਨੇ trudeau ਤੇ jagmeet singh.
ਜੀ। ਪੰਜਾਬੀਆਂ ਦੀ ਪਸੰਦ, ਪਰ ਹੁਣ ਵੋਟ ਕੱਲੀ ਪੰਜਾਬੀਆਂ ਨੇ ਥੋੜੀ ਉੱਥੇ ਦੇ ਕੇ ਸੱਤਾ ਦੇਣੀ ਹੈ, ਉਧਰ ਦੀ ਦੂਜੀ ਵੋਟ ਵੀ ਤੇ ਕੰਮ ਕਰਦੀ ਹੈ ਨਾ ਸਾਹਿਬ।
ਹਾਂ ਬਿਲਕੁਲ ਜੀ ਜੀ ਜੀ। ਮਿੰਟੂ ਜੀ ਆਪਾਂ ਕੁਝ ਕਮੈਂਟ ਹੋਰ ਦੋਸਤਾਂ ਦੇ ਪੜ੍ਹ ਲਈਏ, ਨਾਲੇ ਇਹਨਾਂ ਦੀ ਨਾਰਾਜ਼ਗੀ ਵੀ ਦੂਰ ਹੋ ਜਾਣੀ ਹੈ। ਯਾਦਵਿੰਦਰ ਜੀ ਕਹਿ ਰਹੇ ਨੇ ਕਿ ਪੁਰਾਣੇ ਟੀਚਰਾਂ ਤੋਂ ਹੁਣ ਦਾ ਜਿਹੜਾ ਸਕੂਲੀ ਸਿਲੇਬਸ ਆ ਉਹ ਹੱਲ ਨਹੀਂ ਹੁੰਦਾ, ਕਹਿੰਦੇ ਨਵੇਂ ਟੀਚਰ ਹੱਲ ਵਧੀਆ ਕਰ ਲੈਂਦੇ ਆ, ਤੇ ਤਨਖਾਹ ਤਾਂ ਚਲੋ ਫਿਰ ਹੁਣ ਸਰਕਾਰ ਨੇ ਦੇਣੀ ਹੈ।
ਜੀ। ਸਬਜੋਤ ਜੀ ਧੰਨਵਾਦ ਜੀ।
ਰਾਜਵਿੰਦਰ ਜੀ ਸ਼ੁਕਰੀਆ ਜੀ, ਤੁਸੀਂ ਬਸ ਮਹਿਸੂਸ ਕਰ ਰਹੇ ਹੋ ਮੇਰੇ ਲਈ ਇੰਨਾ ਹੀ ਬੜਾ ਹੈ। ਸਰਬਜੋਤ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ।
ਜੀ ਜੀ।